ਕਾਲੇ ਕਾਨੂੰਨਾਂ ਨੂੰ ਰੱਦ ਕਰਵਾਉਣ ਦੇ ਲਈ ਦੇਸ਼ ਦੇ ਅੰਨਦਾਤਾ ਨੇ 2 ਸਾਲ ਸੰਘਰਸ਼ ਕੀਤਾ ਤੇ 700 ਦੇ ਕਰੀਬ ਕਿਸਾਨਾਂ ਨੇ ਸ਼ਹਾਦਤ ਦਿੱਤੀ। ਉਹਨਾਂ ਕਾਲੇ ਕਾਨੂੰਨਾਂ ਨੂੰ ਹੁਣ Punjab ਦੀ ਸਰਕਾਰ ਨੇ 15 ਤਰੀਕ ਤੋਂ ਲਾਗੂ ਕਰ ਦਿੱਤਾ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਬਠਿੰਡਾ ਤੋਂ ਸੰਸਦ ਮੈਂਬਰ ਅਤੇ ਸਾਬਕਾ ਕੇਂਦਰੀ ਮੰਤਰੀ Harsimrat Kaur Badal ਨੇ ਅੱਜ Sardulgarh ਦੇ ਪਿੰਡਾਂ ਦਾ ਦੌਰਾ ਕਰਨ ਮੌਕੇ ਕੀਤਾ। ਲੋਕ ਸਭਾ ਚੋਣਾਂ ਦੌਰਾਨ ਹਰ ਰੋਜ਼ ਦਲ ਬਦਲਣ ਵਾਲਿਆਂ ਤੇ ਬੋਲਦਿਆਂ ਉਹਨਾਂ ਦਾ ਕਹਿਣਾ ਹੈ ਕਿ ਦਿੱਲੀ ਦੀਆਂ ਸਾਰੀਆਂ ਹੀ ਪਾਰਟੀਆਂ ਇੱਕ ਦੂਸਰੇ ਨਾਲ ਮਿਲੀਆਂ ਹੋਈਆਂ ਹਨ ਅਤੇ ਇਹ ਲੋਕ Punjab ਵਿੱਚ ਵੋਟ ਬਟੋਰਨ ਦੇ ਲਈ ਮਖੌਟੇ ਪਹਿਨ ਕੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਹਨ ਅਤੇ Punjab ਨੂੰ ਲੁੱਟ ਰਹੇ ਹਨ।
ਦੇਖੋ, ਕਿੰਨਾ ਵੱਡਾ ਧੋਖਾ ਇਸ Bhagwant Mann ਨੇ Punjab ਦੇ ਲੋਕਾਂ ਦੇ ਨਾਲ ਤੇ ਸਾਡੇ ਕਿਸਾਨਾਂ ਦੇ ਨਾਲ। ਜਿਹੜੇ ਕਿਸਾਨ 700 ਨੇ ਆਪ ਦੀ ਜਾਨ ਸ਼ਹੀਦ ਕਰਤੀ। 1.5 ਸਾਲ ਸਾਡੇ ਕਿਸਾਨ ਦਿੱਲੀ ਦੀ ਬਰੂਹਾਂ 'ਚ ਬੈਠ ਕੇ ਹਰ ਤਰ੍ਹਾਂ ਦੀ ਔਖਿਆਈ ਸਹੀ ਤੇ ਲੋਕਾਂ ਨੇ ਜਾਨਾਂ ਕੁਰਬਾਨ ਕਰ ਦਿੱਤੀਆਂ ਇਹ ਕਾਲੇ ਕਾਨੂੰਨ ਵਾਪਸ ਕਰਾਉਣ ਵਾਸਤੇ, ਤੇ ਮੋਦੀ ਨੂੰ ਝੁਕਾ ਕੇ ਕਾਲੇ ਕਾਨੂੰਨ ਸਾਡੇ ਕਿਸਾਨ ਵਾਪਸ ਕਰਕੇ ਜਦ ਆਏ, ਤੇ ਅੱਜ 3 ਸਾਲ ਬਾਅਦ ਇਹ ਬੇਈਮਾਨ ਝਾੜੂ ਸਰਕਾਰ ਨੇ ਉਹਨਾਂ ਵਿੱਚੋਂ ਇੱਕ ਕਾਨੂੰਨ ਇਸ ਮਹੀਨੇ ਦੀ 15 ਤਰੀਕ 'ਚ ਲਾਗੂ ਕਰਤਾ Punjab 'ਚ, ਕਿ ਜਿਹੜਾ ਮੰਡੀਕਰਨ ਸਿਸਟਮ ਦਾ ਢਾਂਚਾ ਹਿਲਾਉਣ ਵਾਸਤੇ ਪੂੰਜੀਪਤੀਆਂ ਦੇ ਹੱਥ 'ਚ 9 ਜ਼ਿਲ੍ਹਿਆਂ ਵਿੱਚ 11 ਇਹਨਾਂ ਨੇ Silos ਜਿਹੜੇ ਪੂੰਜੀਪਤੀਆਂ ਦੇ ਹੈਗੇ, ਉਹਨਾਂ ਨੂੰ ਪਰਚੇਸ ਸੈਂਟਰ ਬਣਾਤਾ। ਇਹਦਾ ਮਤਲਬ 9 ਜ਼ਿਲ੍ਹਿਆਂ ਦੇ ਮੰਡੀਕਰਨ ਸਿਸਟਮ ਸਾਰਾ ਖਤਮ ਹੋ ਜਾਊਗਾ ਆਉਣ ਵਾਲੇ ਦਿਨ 'ਚ। ਕਿੰਨੇ ਕਰੋੜ ਰੁਪਏ ਇਹਨੇ ਕਮਾਏ ਨੇ ਇਹਨਾਂ ਪੂੰਜੀਪਤੀਆਂ ਨੂੰ ਇਹ ਪਰਚੇਸ ਸੈਂਟਰ ਦੇਣ ਵਾਸਤੇ, ਤੇ 600 ਕਿਸਾਨਾਂ ਦੀ ਜਾਨਾਂ ਨੂੰ, ਉਹਨਾਂ ਦੀ ਸ਼ਹਾਦਤ ਨੂੰ ਮਿੱਟੀ ਕਰ ਛੱਡਿਆ ਆਪਦੇ ਪੈਸਿਆਂ ਤੇ ਕੁਰਸੀ ਦੇ ਖਾਤਰ। ਸ਼ਰਮ ਆਉਂਦੀ ਹੈ ਕਿ ਹੁਣ ਸਾਡੇ ਮੰਡੀਆਂ 'ਚ ਨਹੀਂ, ਹੁਣ ਕਿਸਾਨ ਜਾਣਗੇ ਪੂੰਜੀਪਤੀਆਂ ਦੇ Silos 'ਚ, ਉੱਥੇ ਸਾਡੇ ਕਣਕ ਦੀ ਖਰੀਦ ਹੋਊਗੀ, ਉੱਥੇ ਸਟੋਰੇਜ ਹੋਊਗੀ। ਹੌਲੀ ਹੌਲੀ ਜਦ ਮੰਡੀਕਰਨ ਸਿਸਟਮ ਜਦ ਸਾਰਾ ਖਤਮ ਹੋ ਜਾਊਗਾ, ਫਿਰ ਇਹ ਪੂੰਜੀਪਤੀਆਂ ਦੇ ਜਾਲ 'ਚ ਫਸ ਕੇ ਮਨ ਧੜੰਗ ਇਹ ਖਰੀਦਣਗੇ, ਮਨ ਧੜੰਗ ਰੇਟ ਦੇਣਗੇ। ਤੇ ਉਹੀ ਜਿਹੜੇ ਸਾਡੇ ਕਿਸਾਨਾਂ ਨੂੰ ਖਦਸ਼ਾ ਸੀ ਕਿ ਪੂੰਜੀਪਤੀ ਸਾਡੇ ਜ਼ਮੀਨਾਂ 'ਚ ਕਬਜ਼ਾ ਕਰਕੇ ਸਾਨੂੰ ਜ਼ਮੀਨਾਂ 'ਚ ਨੌਕਰ ਬਣਾ ਦੇਣਗੇ, ਉਹ ਮੋਦੀ ਨਾਲ ਤਾਂ ਲੜ ਕੇ ਆ ਗਏ। ਕਿਹਨੂੰ ਪਤਾ ਸੀ ਕਿ ਘਰੇ ਬੈਠਾ ਬੇਈਮਾਨ ਉਹੀ ਸਾਡੇ ਪਿੱਠ 'ਚ ਛੁਰਾ ਖੋਭ ਦੂਗਾ। ਇਹ Bhagwant Mann ਤੇ ਕੇਜਰੀਵਾਲ ਦੀ ਦੇਣ Punjab ਦੇ ਲੋਕਾਂ ਨੂੰ।
ਜਿਹੜੇ ਕਿਸਾਨੀ ਹਿਤੈਸ਼ੀ ਕਹਾਉਂਦੇ ਸੀ 2-3 ਮਹੀਨੇ ਪਹਿਲਾਂ, ਉਹੀ ਭਾਜਪਾ ਦੀਆਂ ਟਿਕਟਾਂ ਲੈ ਰਹੇ ਆ, ਕਿਵੇਂ ਦੇਖਦੇ ਹੋ ਜੀ?
ਸਾਰੀ ਦਿੱਲੀ ਦੀ ਪਾਰਟੀਆਂ ਰਲੀਆਂ ਹੋਈਆਂ ਨੇ। ਇਹ ਇਕੱਲੇ Punjab ਨੂੰ ਵੋਟਾਂ ਵਾਸਤੇ ਵਰਤਦੀਆਂ ਨੇ ਤੇ Punjab ਦੇ ਖਜ਼ਾਨੇ ਨੂੰ ਲੁੱਟ ਕੇ ਆਪ ਦਾ ਫਾਇਦਾ ਕਰਦੀਆਂ ਨੇ। ਅੱਜ ਜਿਹੜੇ ਕਾਂਗਰਸੀ ਭਾਜਪਾ ਨੂੰ ਗਾਲ ਕੱਢਦੇ ਸੀ, ਆ ਭਾਜਪਾ ਤੇ Congress ਇੰਨੀ ਰਲੇ ਹੋਏ ਨੇ ਕਿ ਸਾਰੀ ਟਿਕਟਾਂ ਹੀ ਕਾਂਗਰਸੀਆਂ ਨੂੰ ਜਾ ਰਹੇ ਨੇ, ਭਾਵੇਂ ਭਾਜਪਾ ਨੂੰ ਤਾਂ ਦਿਖ ਹੀ ਨਹੀਂ ਆ। ਮੈਂ ਤਾਂ ਕਹਿ ਸਕਦੀ ਹਾਂ ਕਿ ਭਾਜਪਾ ਹੀ ਨਵੀਂ Congress ਬਣ ਗਈ ਹੈ। ਪੁਰਾਣੀ Congress 'ਚ ਇੰਨੀ ਫੁੱਟ ਹੈ ਕਿ ਇੱਕ ਦੂਜੇ ਦੀ ਲੱਤਾਂ ਖਿੱਚਣ ਤੋਂ ਇਹਨਾਂ ਨੂੰ ਸਮਾਂ ਨਹੀਂ। ਤੇ ਜਿਹੜਾ Congress ਪਾਰਟੀ ਨੇ ਦਿੱਲੀ ਦੇ ਸ਼ਰਾਬ ਘੋਟਾਲੇ ਦੀ ਕੰਪਲੇਂਟ ਕੀਤੀ ਸੀ ਏਜੰਸੀਆਂ ਨੂੰ ਕੇਜਰੀਵਾਲ ਦੇ ਖਿਲਾਫ, ਤੇ ਏਜੰਸੀਆਂ ਨੇ ਕੇਜਰੀਵਾਲ ਨੂੰ ਫੜ ਕੇ ਜੇਲ੍ਹ 'ਚ ਬੰਦ ਕੀਤਾ ਹੈ, ਅੱਜ ਉਹੀ Congress ਇੱਕ ਕੱਟੜ ਬੇਈਮਾਨ ਦੇ ਹੱਕ 'ਚ, ਮੈਂ ਤਾਂ ਪਹਿਲੀ ਵਾਰੀ ਸੁਣਿਆ ਕਿ ਭ੍ਰਿਸ਼ਟਾਚਾਰ ਦੇ ਹੱਕ 'ਚ ਧਰਨੇ ਮਾਰ ਰਹੀ ਹੈ।
ਤੇ ਭਗਵੰਤ ਮਾਨ ਕੇ ਰਾਹੁਲ ਗਾਂਧੀ ਦੇ ਨਾਲ ਸਟੇਜ ਸਾਂਝੀ ਕਰ ਰਿਹਾ ਤੇ ਇੱਥੇ ਕਹਿ ਰਿਹਾ ਅਸੀਂ Punjab 'ਚ ਅਸੀਂ ਅੱਡ। ਮਤਲਬ ਇਹ ਲੋਕਾਂ ਦੇ ਅੱਖਾਂ 'ਚ ਘੱਟਾ ਸਿੱਟਣ ਤੋਂ, ਝੂਠ ਮਾਰਨ ਤੋਂ ਹਟਦੇ ਨਹੀਂ। ਇਹ ਭਗਵੰਤ ਮਾਨ ਨੂੰ ਜਵਾਬ ਦੇਣਾ ਚਾਹੀਦਾ ਹੈ ਕਿ ਜਿਹੜੀ ਸ਼ਰਾਬ ਦਾ ਘਪਲਾ ਦਿੱਲੀ 'ਚ ਹੋਇਆ ਹੈ, ਇਹਨੇ ਕਿੰਨੇ ਪੈਸੇ ਕਮਾਏ ਨੇ, ਕਿਉਂਕਿ ਉਹੀ ਘਪਲਾ Punjab 'ਚ ਹੋਇਆ ਹੈ। ਭਾਜਪਾ ਨੂੰ ਜਵਾਬ ਦੇਣਾ ਚਾਹੀਦਾ ਹੈ, ਜੇ ਤੁਸੀਂ ਕੇਜਰੀਵਾਲ ਨੂੰ ਫੜ ਕੇ ਅੰਦਰ ਕੀਤਾ, ਤੁਸੀਂ ਭਗਵੰਤ ਮਾਨ ਦੇ ਉੱਤੇ ਕਿਉਂ ਮਿਹਰਬਾਨ ਹੋ? ਉਹੀ ਐਕਸ਼ਨ Punjab ਦੇ ਉੱਤੇ ਕਿਉਂ ਨਹੀਂ ਲਿੱਤਾ ਜਾ ਰਿਹਾ, ਜਦ ਉਹੀ ਪਾਲਿਸੀ ਉਹੀ ਬੰਦਿਆਂ ਨੇ Punjab 'ਚ ਲਾਗੂ ਕੀਤਾ ਹੈ? ਤੇ ਇਹ ਕੁਰਸੀ ਦੀ ਖਾਤਰ ਜਿਹੜਾ ਭਾਜਪਾ ਦਾ ਏਜੰਡਾ ਚਲਾ ਕੇ ਉਹਨਾਂ ਦੇ ਕਾਨੂੰਨ, ਕਾਲਾ ਕਾਨੂੰਨ ਕਿਸਾਨ ਦਾ ਇੱਕ ਲਾਗੂ ਕਰਤਾ, ਕਿੰਨੇ ਪੈਸੇ ਭਗਵੰਤ ਮਾਨ ਨੇ ਲਿੱਤੇ ਤੇ ਕੀ ਕੇਂਦਰ ਦੇ ਨਾਲ ਇਹਨਾਂ ਦੀ ਅੱਟੀ ਸੱਟੀ ਹੋਈ ਹੈ ਕਿ ਕੇਜਰੀਵਾਲ ਜੇਲ੍ਹ 'ਚ ਮੇਰੀ ਕੁਰਸੀ ਨਾ ਖਿਸਕ ਜਾਏ, ਤੇ ਹੁਣ ਕਿਸਾਨਾਂ ਦੇ ਨਾਲ ਇਹ ਧੋਖਾ ਕੀਤਾ ਗਿਆ। ਬਹੁਤ ਸਾਰੇ ਸਵਾਲ ਦੇ ਜਵਾਬ ਦੇਣੇ ਪੈਣਗੇ ਬੇਈਮਾਨਾਂ ਨੂੰ ਕਿ ਜਿਹੜਾ ਝੂਠ ਮਾਰ ਕੇ ਘਰ ਘਰ ਨੌਕਰੀ ਦਾ, ਕਰਜ਼ਾ ਮਾਫੀ ਦਾ, 1000 ਰੁਪਏ ਬੀਬੀਆਂ ਦੇ ਜਿਹੜੇ ਦੋਨੋਂ ਭਾਈਵਾਲ ਪਾਰਟੀਆਂ ਨੇ ਝੂਠ ਮਾਰਿਆ। ਮੈਂ ਸੰਗਤਾਂ ਨੂੰ ਬੇਨਤੀ ਕਰਦੀ ਹਾਂ, ਜੇ ਤੁਹਾਡੇ ਕੋਲ ਵੋਟਾਂ ਲੈਣ ਵਾਸਤੇ ਆਉਂਦੇ, ਇਹਨਾਂ ਦਾ ਲੇਖਾ ਜੋਖਾ ਜ਼ਰੂਰ ਲਓ, ਨਹੀਂ ਤਾਂ ਪਿੰਡ ਤੇ ਇਹਨਾਂ ਨੂੰ ਬਾਹਰ ਕਰੋ।
ਜਿਵੇਂ ਲਾਸਟ ਸਵਾਲ ਹੈ, ਭਗਵੰਤ ਮਾਨ ਕਹਿੰਦਾ ਸੀ Congress ਤੇ ਕਿਸੇ ਵੀ ਬੰਦੇ ਨਾਲ ਹੱਥ ਮਿਲਾਵੇ ਤਾਂ ਉਂਗਲਾਂ ਤੇ ਅੰਗੂਠੀਆਂ ਗਿਣਨੀਆਂ ਪੈਂਦੀਆਂ। ਕੱਲ ਰਾਹੁਲ ਗਾਂਧੀ ਨਾਲ ਹੱਥ ਵੀ ਮਿਲਾ ਰਿਹਾ ਸੀ, ਜੱਫੀ ਵੀ ਪਾ ਰਿਹਾ ਸੀ, ਉਹਨੂੰ ਕਿਵੇਂ ਦੇਖਦੇ ਹੋ?
ਜੱਫੇ ਵੀ ਪਾ ਰਿਹਾ ਸੀ। ਬਿਲਕੁਲ, ਇਹ ਭਗਵੰਤ ਮਾਨ ਤਾਂ ਜਿੰਨਾ ਸਿਰੇ ਦਾ ਝੂਠਾ, ਮੈਂ ਤਾਂ ਕਹਿੰਦੀ ਇਹਨੇ ਸੱਚ ਕੀ ਕਿਹਾ, ਜਿਹੜੇ ਆਪਦੇ ਮਾਂ ਦੀ ਸਿਰ ਦੀ ਸਹੁੰ ਖਾ ਸਕਦਾ ਹੈ ਕਿ ਮੈਂ ਸ਼ਰਾਬ ਨਹੀਂ ਪੀਵਾਂਗਾ ਤੇ ਅਗਲੇ ਦਿਨ ਹੀ ਜਾ ਕੇ ਸ਼ਰਾਬ ਪੀ ਸਕਦਾ, ਜਿਹੜਾ ਆਪਣੇ ਮਾਂ ਨੂੰ ਵੇਚ ਜਾਂਦਾ ਹੈ, ਸ਼ਹੀਦਾਂ ਨੂੰ ਵੇਚ ਜਾਂਦਾ ਹੈਗਾ। ਸ਼ਹੀਦ ਭਗਤ ਸਿੰਘ ਨੇ ਆਪਣੇ ਕਿਸਾਨਾਂ ਦੇ ਨਾਲ ਇਸ ਤਰ੍ਹਾਂ ਧੋਖਾ ਕਰਨਾ ਸੀ? ਉਹਨਾਂ ਨੇ ਤਾਂ ਦੇਸ਼ ਦੀ ਖਾਤਰ ਜਾਨ ਕੁਰਬਾਨ ਕਰਤੀ। ਇਹ ਕੇਜਰੀਵਾਲ ਇੱਕ ਭ੍ਰਿਸ਼ਟ ਕੇਜਰੀਵਾਲ ਦੇ ਖਾਤਰ Punjab ਕੁਰਬਾਨ ਕਰ ਰਿਹਾ ਹੈਗਾ। ਸੋ ਸ਼ਹੀਦਾਂ ਨੂੰ ਵੀ ਨਹੀਂ ਬਖਸ਼ਿਆ, ਆਪਦੀ ਮਾਂ ਨੂੰ ਵੀ ਨਹੀਂ ਬਖਸ਼ਿਆ, ਤੇ ਉਹ ਜਿਹੜੇ ਕਾਂਗਰਸੀ ਜਿਨ੍ਹਾਂ ਨੇ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਧਰਮ ਨੂੰ ਵੀ ਨਹੀਂ ਬਖਸ਼ਿਆ, ਇਹ ਸਾਰੇ ਇਕੱਠੇ ਹੈਗੇ, ਅੱਟੇ ਸੱਟੇ ਸਾਰੇ ਇਕੱਠੇ ਹੋਏ ਨੇ। Punjab ਦੇ ਲੋਕਾਂ ਨੂੰ ਦਿੱਲੀ ਨੂੰ ਸੁਨੇਹਾ ਭੇਜਣਾ ਕਿ ਪਾਰਲੀਮੈਂਟ 'ਚ Punjab ਆਪਦੀ ਖੇਤਰੀ ਪਾਰਟੀ ਨੂੰ ਭੇਜੂਗੀ, ਜਿਹੜੀ ਖੇਤਰੀ ਪਾਰਟੀ Punjab ਦੇ ਹੱਕ 'ਚ ਖੜਦੀ ਹੈ, ਕੁਰਸੀ ਨਹੀਂ ਕਿਸਾਨ ਦੇ ਨਾਲ ਖੜਦੀ ਹੈ, ਭਾਈਵਾਲੀ ਨਹੀਂ ਸਿਧਾਂਤਾਂ ਦੇ ਨਾਲ ਖੜਦੀ ਹੈ। ਜੇ Punjab ਦੀ ਹੱਕ ਹੋਗੀ ਉੱਥੇ ਤਕੜੀ ਖੜੀ ਰਹੂਗੀ। ਇਹ ਦਿੱਲੀ ਦੀ ਪਾਰਟੀਆਂ ਕਦੇ Punjab ਨਾਲ ਇਹਨਾਂ ਦਾ ਮਤਈ ਮਾਂ ਦਾ ਸੁਭਾਅ ਹਮੇਸ਼ਾ ਹੀ ਸੀਗਾ ਤੇ ਅੱਜ ਵੀ ਹੈਗਾ।